ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕਰ ਊਚ ਭਗਵਾਨਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭਏ ਲਾਥੇ। ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਦੁਖ ਬਿਨਸੇ ਸੁਖ ਪਾਇਆ।
ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਿਨਾਸੀ। ਤਾ ਕੋ ਬਿਗਨ ਨਾ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਹਿਰਦ ਅੰਤਰ। ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ।
ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀ। ਭਰੇ ਜੋਗਣੀ ਪੱਤਰ ਚਾਉ ਸੱਠ ਚਾਰੰ, ਚਲੀ ਠਾਮ ਠਾਮੰ ਡਕਾਰੰ ਡਕਾਰੰ। ਭਰੇ ਨੇਂਗੇ ਕੰਕ ਬੰਕੰ, ਰੁਲੇ ਸੂਰ ਬੀਰੰ ਆਹਾੜ ਨਿਰਸੰਕੰ। ਚਲੇ ਨਾਰਦ ਹਾਥ ਬੀਨਾ ਸਹਾਏ, ਬਨੇ ਬਾਰ ਦੀ ਡੰਕ ਡਰੂ ਬਜਾਏ। ਬਨੇ ਬਾਰ ਦੀ ਡੰਕ ਡੌਰੂ ਬਜਾਏ।
ਵਾਹਿਗੁਰੂ ਸਾਹਿਬ ਜੀ। ਸਵਈਆ। ਤੁਮ ਹੀ ਮੁਨ ਨਾਰਦ ਆਦ ਗਇਓ, ਤੇ ਭੂਪਤ ਕੋ ਇਕ ਬੈਨ ਸੁਨਾਇਓ। ਤੁਮ ਹੀ ਮੁਨ ਨਾਰਦ ਆਦ ਗਇਓ, ਤੇ ਭੂਪਤ ਕੋ ਇਕ ਬੈਨ ਸੁਨਾਇਓ। ਚੌਦੇ ਲੋਗਣ ਬੀਜ ਕਇਓ ਪ੍ਰਭ, ਤੋ ਸਮਰਾਜ ਨ ਕੋ ਬਨਾਇਓ। ਤਾਈ ਤੇ ਬੀਰਨ ਕੀ ਮਨ ਤੈ, ਸੋ ਭਲੋ ਕੀਓ ਸਿਆਮ ਸੋ ਜੁਧ ਮਚਾਇਓ। ਸ਼ਿਆਮ ਕੈ ਮੁਨ ਕੀ ਬਤਈਆ, ਸੁਨ ਭੂਪ ਕਨੋ ਮਨ ਮੈਂ ਸੁਖ ਪਾਇਓ। ਦੋਹਰਾ। ਅਬ ਬੰਦਨ ਭੂਪ ਕੀਓ, ਨਾਰਦ ਕੋ ਪਹਿਚਾਨ। ਮੁਨ ਪਦ ਏ ਉਪਦੇਸ਼ ਦੀ, ਜੁਧ ਕਰੋ ਬਲਵਾਨ। ਅਬ ਬੰਦਨ ਭੂਪਤ ਕੀਓ, ਨਾਰਦ ਕੋ ਪਹਿਚਾਨ। ਮੁਨ ਪਤ ਏ ਉਪਦੇਸ਼ ਦੀ, ਜੁਧ ਕਰੋ ਬਲਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।